ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿਸਾਨ ਭਰਾਵਾਂ ਦੇ ਨਾਲ ਪੰਜਾਬ ਦੇ ਮੌਸਮ ਦੇ ਬਾਰੇ ਅਪਡੇਟ ਸਾਰੀ ਜਾਣਕਾਰੀ ਆਪਾਂ ਸਾਂਝੀ ਕਰਾਂਗੇ। ਫਰਵਰੀ ਮਹੀਨਾ ਸ਼ੁਰੂ ਹੋ ਜਾਣਾ, ਇੱਕ ਤਰੀਕ ਹੋ ਗਈ ਅੱਜ, ਤੇ ਫਰਵਰੀ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਜਿਹੜਾ ਮੌਸਮ ਹੈ ਉਹ ਕਿਸ ਤਰ੍ਹਾਂ ਦਾ ਰਹੂਗਾ, ਟੈਂਪਰੇਚਰ ਕਿੰਨਾ ਕੁ ਅੱਪ ਜਾ ਸਕਦਾ ਤੇ ਕਿੱਥੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਜਿਹੜੀ ਮੀਂਹ ਪੈਣ ਦੀ ਸੰਭਾਵਨਾ ਹੈ ਤੇ ਕਿੰਨੀ ਤਰੀਕ ਨੂੰ ਜਾ ਕੇ ਜਿਹੜਾ ਮੌਸਮ ਹੈ ਬਿਲਕੁਲ ਸਾਫ਼ ਹੋਊਗਾ। ਕਿਸਾਨ ਭਰਾਵਾਂ ਨੇ ਆਪਣੀਆਂ ਕਣਕਾਂ ਨੂੰ ਪਾਣੀ ਸ਼ੁਰੂ ਕਰਨੀ ਹੈ, ਕਿਉਂਕਿ ਕਣਕਾਂ ਹੁਣ ਪਾਣੀ ਮੰਗ ਰਹੀ ਹੈ ਇਹ ਸਾਰੇ ਕਿਸਾਨ ਭਰਾਵਾਂ ਦੀ ਆ। ਤਾਂ ਕਿੰਨੀ ਤਰੀਕ ਨੂੰ ਮੌਸਮ ਸਾਫ਼ ਹੋਊਗਾ ਤੇ ਕਦੋਂ ਆਪਾਂ ਕਣਕ ਨੂੰ ਪਾਣੀ ਸ਼ੁਰੂ ਕਰ ਸਕਦੇ ਹਾਂ, ਤੇ ਵੀਡੀਓ ਦੇ ਨਾਲ ਬਣੇ ਰਹੋ, ਸਾਰੀ ਆਪਾਂ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦਵਾਂਗੇ। ਤੇ ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ, ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਫਰਵਰੀ ਮਹੀਨਾ ਦੀ ਸ਼ੁਰੂਆਤ ਦੇ ਵਿੱਚ ਜਿਹੜਾ ਮੌਸਮ ਹੈ, ਜੇ ਆਪਾਂ ਇੱਕ ਤਰੀਕ ਦੀ ਗੱਲ ਕਰੀਏ, ਇੱਕ ਤਰੀਕ ਨੂੰ, ਇੱਕ ਫਰਵਰੀ ਨੂੰ ਜਿਹੜਾ ਕਈ ਇਲਾਕਿਆਂ ਦੇ ਵਿੱਚ ਜਿਹੜੀ ਬੂੰਦਾ ਬੂੰਦੀ ਕਿਣਮਕਾਣੀ ਦੀ ਜਿਹੜੀ ਸੰਭਾਵਨਾ ਹੈ ਮੀਂਹ ਦੀ, ਕਈ ਇਲਾਕਿਆਂ ਦੇ ਵਿੱਚ ਪੈ ਸਕਦਾ ਤੇ ਕਈ ਇਲਾਕਿਆਂ ਦੇ ਵਿੱਚ ਨਹੀਂ ਪਊਗਾ। ਤੇ ਹਵਾ ਦਾ ਜਿਹੜਾ ਰੂਪ ਹੈ ਉਹ ਬਿਲਕੁਲ ਠੀਕ ਰਹੂਗਾ, ਜ਼ਿਆਦਾ ਆਪਾਂ ਹਵਾ ਹਨੇਰੀ ਕਹਿ ਨਹੀਂ ਸਕਦੇ, ਥੋੜ੍ਹੀ ਹਵਾ ਰਹੂਗੀ, ਜ਼ਿਆਦਾ ਆਪਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਗੀ, ਹਵਾ ਤੋਂ ਬਚਾਏ। ਤੇ ਦੋ ਤੇ ਤਿੰਨ ਤਰੀਕ ਨੂੰ ਜਿਹੜਾ ਮੌਸਮ ਹੈ ਉਹ ਬਿਲਕੁਲ ਠੀਕ ਰਹੂਗਾ। ਬੱਦਲਵਾਈ ਦੀ ਥੋੜ੍ਹੀ ਬਹੁਤੀ ਸੰਭਾਵਨਾ ਹੋ ਸਕਦੀ ਹੈ, ਪਰ ਧੁੱਪ ਪੂਰੀ ਵਧੀਆ ਨਿਕਲੂਗੀ। ਤੇ ਚਾਰ ਤਰੀਕ ਨੂੰ ਜਿਹੜਾ ਮੌਸਮ ਦੇ ਵਿੱਚ ਕਈ ਇਲਾਕਿਆਂ ਦੇ ਜੇ ਵਿੱਚ ਜਿਹੜਾ ਮੀਂਹ ਪੈਣ ਦੀ ਸੰਭਾਵਨਾ ਹੈ। ਤੇ ਪੰਜ ਤਰੀਕ ਨੂੰ ਜਿਹੜਾ ਮੌਸਮ ਹੈ ਉਹ ਬਿਲਕੁਲ ਠੀਕ ਹੋ ਜਾਊਗਾ। ਜਿਹੜੇ ਇੱਕ ਫਰਵਰੀ ਤੋਂ ਲੈ ਕੇ ਚਾਰ ਫਰਵਰੀ ਤੱਕ ਜਿਹੜੇ ਦਿਨ ਨੇ, ਇਹਨਾਂ ਦਿਨਾਂ ਦੇ ਵਿੱਚ ਜਿਹੜਾ ਮੀਂਹ ਪੈਣ ਦੀ ਸੰਭਾਵਨਾ ਹੈ। ਤੇ ਹੁਣ ਕੁਦਰਤ ਦੇ ਅੱਗੇ ਆਪਾਂ ਕਹਿ ਨਹੀਂ ਸਕਦੇ। ਤੇ ਮੇਰੀ ਕਿਸਾਨ ਭਰਾਵਾਂ ਨੂੰ ਹੁਣ ਇਹ ਰਾਏ ਹੈ ਵੀ ਜਿਨ੍ਹਾਂ ਕਿਸਾਨ ਭਰਾਵਾਂ ਨੇ ਆਪਣੀ ਕਣਕ ਨੂੰ ਪਾਣੀ ਸ਼ੁਰੂ ਕਰਨਾ ਹੈ ਜਾਂ ਫਿਰ ਸ਼ੁਰੂ ਕੀਤਾ ਹੋਇਆ ਹੈ, ਦੋ ਚਾਰ ਦਿਨ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਹੁਣ ਕਣਕ ਦੇ ਵਿੱਚ ਇੱਕ ਕੋਰੇ ਦੀ ਮਾਰਤੀ, ਜਿਹੜਾ ਹੁਣ ਰਾਤ ਨੂੰ ਕੋਰਾ ਪੈਂਦਾ ਸੀ ਉਹ ਬੱਦਲਵਾਈ ਦੇ ਮੌਸਮ ਦੇ ਵਿੱਚ ਜਿਹੜਾ ਕੋਰਾ ਹੈ ਬਿਲਕੁਲ ਨਹੀਂ ਪਊਗਾ। ਤੇ ਕੋਰੇ ਤੋਂ ਵੀ ਆਪਾਂ ਨੂੰ ਬਿਲਕੁਲ ਹੁਣ ਡਰਨ ਦੀ ਜ਼ਰੂਰਤ ਹੈ ਨਹੀਂ ਇਹਨਾਂ ਦਿਨਾਂ ਦੇ ਵਿੱਚ।
ਅਤੇ ਦੂਜੀ ਗੱਲ, ਜਿਹੜਾ ਟੈਂਪਰੇਚਰ ਅਪ, ਪਾਣੀ ਦੀ ਜ਼ਰੂਰਤ ਆਪਾਂ ਨੂੰ ਤੀ ਵੀ ਟੈਂਪਰੇਚਰ ਹਾਈ ਚੱਲ ਰਿਹਾ ਤਾਂ ਉੱਪਰ ਤੋਂ ਰਾਤ ਨੂੰ ਕੋਹਰਾ ਪੈ ਰਿਹਾ ਤਾ। ਇਹਨਾਂ ਦਿਨਾਂ ਦੇ ਵਿੱਚ ਜਿਹੜਾ ਹੁਣ ਕੋਹਰਾ ਏ ਉਹ ਵੀ ਬਿਲਕੁਲ ਨਹੀਂ ਪਊਗਾ ਅਤੇ ਟੈਂਪਰੇਚਰ ਵੀ ਜਿਹੜਾ ਬਹੁਤਾ ਹਾਈ ਬੱਦਲਵਾਈ ਦੇ ਮੌਸਮ ਦੇ ਵਿੱਚ ਜਿਹੜਾ ਟੈਂਪਰੇਚਰ ਹੈ ਉਹ ਵੀ ਠੀਕ ਰਹੂਗਾ, ਜ਼ਿਆਦਾ ਹਾਈ ਟੈਂਪਰੇਚਰ ਨਹੀਂ ਰਹੂਗਾ। ਅਤੇ ਟੈਂਪਰੇਚਰ ਠੀਕ ਹੈ, ਕੋਹਰਾ ਠੀਕ ਹੈ। ਅਤੇ ਹੁਣ ਆਪਣੀ ਜਿਹੜੀ ਕਣਕ ਹੈ, ਜੇ ਆਪਣੀ ਕਣਕ ਸੁੱਕੀ ਵੀ ਹੈਗੀ ਹੈ ਤਾਂ ਦੋ ਚਾਰ ਦਿਨਾਂ ਦੇ ਵਿੱਚ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜੇ ਆਪਾਂ ਆਪਣੀ ਕਣਕ ਨੂੰ ਹੁਣ ਪਾਣੀ ਸ਼ੁਰੂ ਕਰਿਆ ਹੋਇਆ ਹੈ ਜਾਂ ਫਿਰ ਕਰਾਂਗੇ, ਜਿਨ੍ਹਾਂ ਨੇ ਹੁਣ ਕਣਕ ਨੂੰ ਪਾਣੀ ਸ਼ੁਰੂ ਕਰਨਾ ਹੈ ਉਹ ਦੋ ਦਿਨ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜੇ ਆਪਾਂ ਪਾਣੀ ਕਣਕ ਨੂੰ ਲਾ ਤਾ ਅਤੇ ਬਾਅਦ ਦੇ ਵਿੱਚ ਕੁਦਰਤ ਦੇ ਅੱਗੇ ਆਪਾਂ ਕੁਛ ਨਹੀਂ ਕਹਿ ਸਕਦੇ। ਜੇ ਭਾਰਾ ਮੀਂਹ ਪੈ ਗਿਆ ਜਾਂ ਥੋੜ੍ਹਾ ਭਾਰਾ ਮੀਂਹ ਪੈ ਗਿਆ ਅਤੇ ਆਪਣੀ ਕਣਕ ਦੇ ਵਿੱਚ ਪਾਣੀ ਖੜ੍ਹ ਗਿਆ, ਫਿਰ ਜਿਹੜੀ ਕਣਕ ਆਪਣੀ ਦਬੂਗੀ। ਅਤੇ ਹੁਣ ਨਸਾਰੇ ਵਾਲੀ ਜਿਹੜੀ ਸਟੇਜ ਆ ਉਹ ਸ਼ੁਰੂ ਹੋਣੀ ਹੈ ਅਤੇ ਜੇ ਆਪਣੀ ਕਣਕ ਦੇ ਵਿੱਚ ਪਾਣੀ ਖੜ੍ਹ ਗਿਆ ਤਾਂ ਆਪਣੀ ਕਣਕ ਦੇ ਉੱਤੇ ਸਟਰੈਸ ਪਊਗਾ, ਕਣਕ ਪੀਲੀ ਹੋ ਸਕਦੀ ਹੈ। ਫਿਰ ਜਿਹੜਾ ਆਪਣਾ ਵਾਧੂ ਖਰਚਾ ਹੋਊਗਾ, ਆਪਾਂ ਸਪਰੇਹਾਂ ਚੱਕ ਕੇ ਸਪਰੇਆਂ ਕਰੂਗੇ ਕਣਕ ਨੂੰ ਠੀਕ ਕਰਨ ਦੇ ਲਈ। ਇਸ ਕਰਕੇ ਦੋ ਚਾਰ ਦਿਨਾਂ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ। ਜਿਨ੍ਹਾਂ ਨੇ ਪਾਣੀ ਸ਼ੁਰੂ ਕਰਨਾ ਹੈ ਉਹ ਚਾਰ ਤਰੀਕ ਤੱਕ ਜਿਹੜਾ ਮੌਸਮ ਨੂੰ ਦੇਖ ਕੇ ਪੰਜ ਤਰੀਕ ਤੋਂ ਜਿਹੜਾ ਪਾਣੀ ਹੈ ਕਣਕ ਨੂੰ ਸ਼ੁਰੂ ਕਰ ਸਕਦੇ ਆ, ਕਿਉਂਕਿ ਚਾਰ ਤਰੀਕ ਤੱਕ ਜਿਹੜਾ ਟੈਂਪਰੇਚਰ ਵੀ ਆ ਉਹ ਵੀ ਠੀਕ ਹੈ ਅਤੇ ਕੋਹਰੇ ਦੀ ਸੰਭਾਵਨਾ ਵੀ ਬਹੁਤ ਘੱਟ ਹੈ, ਹੈਗੀ ਨਹੀਂ। ਅਤੇ ਪੰਜ ਤਰੀਕ ਤੋਂ ਜਿਹੜਾ ਟੈਂਪਰੇਚਰ ਵੀ ਹਾਈ ਜਾ ਸਕਦਾ ਹੈ ਅਤੇ ਕੋਹਰਾ ਵੀ ਪੈਣਾ ਸ਼ੁਰੂ ਥੋੜ੍ਹਾ ਬਹੁਤਾ ਹੋ ਸਕਦਾ। ਅਤੇ ਇਸ ਕਰਕੇ ਜਿਨ੍ਹਾਂ ਨੇ ਹਜੇ ਤੱਕ ਕਣਕ ਨੂੰ ਪਾਣੀ ਸ਼ੁਰੂ ਨਹੀਂ ਕੀਤਾ ਉਹ ਦੋ ਚਾਰ ਦਿਨ ਚਾਰ ਫਰਵਰੀ ਤੱਕ ਜਿਹੜਾ ਮੌਸਮ ਨੂੰ ਦੇਖ ਲੈਣ। ਅਤੇ ਆਪਣੀ ਵੀਡੀਓ ਨੂੰ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ ਅਤੇ ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਦੇ ਲਈ ਮੈਂ ਧੰਨਵਾਦ ਕਰਦਾ ਏ ਜੀ। ਸਤਿ ਸ਼੍ਰੀ ਅਕਾਲ ਜੀ। ਅਤੇ ਟੈਂਪਰੇਚਰ ਹਾਈ ਇਸ ਵਾਰ ਜਿਹੜਾ ਦਿਖਾ ਰਿਹਾ, ਸਾਰੇ ਵੀਰ ਤੇਰ੍ਹਾਂ ਜ਼ੀਰੋ ਪੰਤਾਲੀ ਐਨ ਪੀ ਕੇ ਅਤੇ ਬੋਰਨ ਦੀ ਸਪਰੇਅ ਜ਼ਰੂਰ ਕਰੋ ਅਤੇ ਝਾੜ ਦੇ ਵਿੱਚ ਜਿਹੜਾ ਤੁਹਾਡੇ ਬਹੁਤ ਜਿਹੜਾ ਘੱਟ ਅਸਰ ਪਊਗਾ।